ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਲਿਖਿਆ ਹੋਇਆ ਨਾਵਲ ਪਰਦਾ ਤੇ ਰੌਸ਼ਨੀ। ਬੱਕਰੀ ਦੇ ਦੁੱਧ ਉੱਤੇ ਜਵਾਕੜੀ ਪਲਦੀ ਰਹੀ। ਇੱਕ ਸੱਜਰ ਸੂਈ ਬੱਕਰੀ ਕੁਲਵੰਤ ਕੌਰ ਨੇ ਮੁੱਲ ਲੈ ਲਈ ਸੀ। ਸਦੀਕਾਂ ਆਥਣ ਉੱਗਣ ਬੱਕਰੀ ਦੀ ਧਾਰ ਕੱਢ ਲੈਂਦੀ। ਦੁੱਧ ਤੱਤਾ ਕਰਕੇ ਉਹ ਕਿੱਲੇ ਟੰਗ ਰੱਖਦੀਆਂ। ਕੁੜੀ ਜਦ ਰੋਂਦੀ, ਉਸ ਦੇ ਮੂੰਹ ਵਿੱਚ ਦੁੱਧ ਦੀ ਬੱਤੀ ਦੇ ਦਿੰਦੀਆਂ। ਰੱਬ ਦਾ ਜੀ ਐ, ਆਪਣਾ ਭਾਗ ਚੁਗਣ ਆਈ ਐ। ਗੁਆਂਢਣਾਂ ਕਹਿੰਦੀਆਂ, ਇਹੀ ਤਾਂ ਪਾਪ ਐ ਜਿਹਨੇ ਜੱਟ ਦੀ ਧੀ ਲੈ ਲਈ। ਜੇ ਇਹ ਨਾ ਜੰਮਦੀ ਤਾਂ ਉਹ ਕਿਉਂ ਮਰਦੀ? ਕੋਈ ਬੁੜੀ ਹੌਂਕਾ ਭਰਦੀ, ਲੈ ਕੁੜੇ, ਇਹਦੇ ਨਾਂ ਦਾ ਖ਼ਬਰੇ ਕੀ ਕੁਛ ਬੀਜਣਾ ਵੱਢਣਾ। ਕੋਈ ਤਰਸ ਕਰਦੀ। ਬੁੜੀਆਂ ਆਉਂਦੀਆਂ ਕੁਲਵੰਤ ਕੌਰ ਨੂੰ ਕੋਈ ਕੁਝ ਦੱਸ ਜਾਂਦੀ, ਕੋਈ ਕੁਝ। ਇਸ ਨੂੰ ਹਰ ਵੇਲੇ ਦੁੱਧ ਨਾ ਪਿਆਈ ਜਾਇਆ ਕਰ, ਉਦੋਂ ਬੱਤੀ ਦਿਆ ਕਰ ਜਦੋਂ ਉਹ ਰੋਵੇ, ਜਦੋਂ ਇਹਨੂੰ ਭੁੱਖ ਲੱਗੇ। ਦੁੱਧ 'ਚ ਥੋੜ੍ਹਾ ਜਿਹਾ ਪਾਣੀ ਪਾ ਲਿਆ ਕਰ, ਮਲਾਈ ਵਾਲਾ ਨਾ ਪਿਆਈਂ, ਗੋਦੀ ਦਾ ਪੋਸ ਨਾ ਪਾਈਂ। ਕੁੜੀ ਹੌਲੀ-ਹੌਲੀ ਸੰਭਲਦੀ ਗਈ, ਪਰ ਕੁਲਵੰਤ ਕੌਰ ਦਾ ਮਨ ਕਹਿੰਦਾ ਸੀ, ਬਚਣਾ ਤਾਂ ਇਹਨੇ ਹੈ ਨਹੀਂ, ਜਿੰਨਾ ਚਿਰ ਜਿਉਂਦੀ ਹੈ ਓਹੜ ਪੋਹੜ ਤਾਂ ਕਰਨੀ ਪਊ। ਮਾਂ ਵਾਰਾ ਬੱਚਾ ਕਦੋਂ ਬਚਦਾ ਹੁੰਦਾ। ਪਰ ਨਹੀਂ, ਕੁਲਵੰਤ ਕੌਰ ਦਾ ਵਿਚਾਰ ਦਿਨੋਂ ਦਿਨ ਬਦਲ ਰਿਹਾ ਸੀ। ਉਸ ਮਰ ਜਾਣੀ ਦਾ ਤਾਂ ਕਦੇ ਕੰਨ ਤੱਤਾ ਵੀ ਨਹੀਂ ਸੀ ਹੋਇਆ, ਉਸ ਦਾ ਤਾਂ ਕਦੇ ਵੀ ਕੁਝ ਨਹੀਂ ਸੀ ਦੁਖਿਆ। ਉਹ ਬਹੁਤਾ ਨਹੀਂ ਸੀ ਰੋਂਦੀ। ਜਦੋਂ ਕੋਈ ਉਸਦੇ ਬੁੱਲ੍ਹਾਂ ਨੂੰ ਉਂਗਲ ਲਾਉਂਦਾ, ਉਹ ਹੱਸ-ਹੱਸ ਦੂਹਰੀ ਹੋ ਜਾਂਦੀ, ਹੱਸ-ਹੱਸ ਇਕੱਠੀ ਹੋ ਜਾਂਦੀ। ਸਦੀਕਾਂ ਚੁਟਕੀ ਮਾਰਦੀ ਤਾਂ ਵੀ ਉਹ ਹੱਸਣ ਲੱਗ ਪੈਂਦੀ। ਜਿੰਨਾ ਹੱਸੇਂਗੀ ਓਨਾ ਹੀ ਰੋਵੇਂਗੀ ਮਰਾਸਣੇ। ਬਹੁਤੀਆਂ ਖਿੱਲਾਂ ਨਾ ਡੋਲ ਕੁੱਤੀਏ। ਕੁਲਵੰਤ ਕੌਰ ਉਸਦੇ ਨੱਕ ਨੂੰ ਘੁੱਟਦੀ। ਉਹਨਾਂ ਦੋਵਾਂ ਤੋਂ ਉਸੇ ਦੇ ਅਸ਼ਨੇ-ਪਸ਼ਨੇ ਨਹੀਂ ਸੀ ਮੁੱਕਦੇ। ਦਿਨ ਰਾਤ ਜਿਵੇਂ ਇੱਕੋ ਕੰਮ ਹੋਵੇ। ਕੁਲਵੰਤ ਕੌਰ ਨੂੰ ਤਾਂ ਜਿਵੇਂ ਕੋਈ ਖੇਡ ਧਿਆ ਗਈ ਹੋਵੇ। ਹੁਣ ਉਸ ਦੀਆਂ ਲੱਤਾਂ ਨਹੀਂ ਸਨ ਦੁਖਦੀਆਂ। ਉਸ ਨੂੰ ਤਾਂ ਪਤਾ ਵੀ ਨਹੀਂ ਸੀ ਲੱਗਦਾ ਕਿ ਦਿਨ ਕਦੋਂ ਗੁਜ਼ਰ ਜਾਂਦਾ ਏ, ਰਾਤ ਕਦੋਂ ਬੀਤ ਜਾਂਦੀ ਏ। ਕੁੜੀ ਚਾਰ ਮਹੀਨਿਆਂ ਦੀ ਹੋ ਗਈ। ਹੁਣ ਸਭ ਨੂੰ ਯਕੀਨ ਹੋ ਗਿਆ ਕਿ ਉਹ ਮਰਦੀ ਨਹੀਂ। ਗੁਰਕਿਰਪਾਲ ਸਿੰਘ ਵੀ ਹੁਣ ਤਾਂ ਉਸ ਨਾਲ ਖੇਡਣ ਲੱਗ ਪਿਆ ਸੀ। ਪਤਾ ਨਹੀਂ ਕਿਉਂ ਹੁਣ ਤਾਂ ਉਸ ਨੂੰ ਵੀ ਕੁੜੀ ਦਾ ਮੋਹ ਆਉਣ ਲੱਗ ਪਿਆ। ਇੱਕ ਦਿਨ ਕੁੜੀ ਦੀ ਨਾਨੀ ਕੁੜੀ ਦਾ ਪਤਾ ਲੈਣ ਆਈ। ਉਸ ਦੇ ਨਾਲ ਉਹਨਾਂ ਦਾ ਸੀਰੀ ਵੀ ਸੀ। ਕੁੜੀ ਮੰਜੇ ਉੱਤੇ ਨੰਗੇ ਮੂੰਹ ਸੁੱਤੀ ਪਈ ਸੀ ਤੇ ਨਿੱਕੇ ਨਿੱਕੇ ਘੁਰਾੜੇ ਮਾਰ ਰਹੀ ਸੀ। ਸੀਰੀ ਮੰਜੇ ਦੀਆਂ ਪੈਂਦਾਂ ਵੱਲ ਉਂਝੇ ਹੀ ਪੈਰਾਂ ਹੇਠ ਬੈਠ ਗਿਆ। ਉਹ ਕੁੜੀ ਦੇ ਮੂੰਹ ਵੱਲ ਬਹੁਤ ਗਹੁ ਨਾਲ ਦੇਖ ਰਿਹਾ ਸੀ।
ਕੁਲਵੰਤ ਕੌਰ ਟਾਕੀ ਵਿੱਚ ਖੜ੍ਹੀ ਸੀ। ਕਦੇ ਉਸ ਦੀ ਨਿਗਾਹ ਸੀਰੀ ਦੇ ਮੂੰਹ ਉੱਤੇ ਜਾਂਦੀ, ਕਦੇ ਕੁੜੀ ਦੇ ਮੂੰਹ ਉੱਤੇ। ਉਹ ਬਹੁਤ ਹੈਰਾਨ ਹੋ ਰਹੀ ਸੀ। ਉਸ ਨੂੰ ਇਸ ਗੱਲ ਦੀ ਹੈਰਾਨੀ ਬਹੁਤ ਸੀ ਕਿ ਸੀਰੀ ਐਨੇ ਗਹੁ ਨਾਲ ਕੁੜੀ ਦੇ ਮੂੰਹ ਵੱਲ ਕਿਉਂ ਦੇਖ ਰਿਹਾ ਹੈ। ਮਿੱਤੂ, ਚਾਹ ਦੀ ਘੁੱਟ ਲੈ ਲੈ, ਦਿਨ ਚੜ੍ਹੀ ਜਾਂਦਾ, ਨਹੀਂ ਤਾਂ ਬੱਸ ਨਹੀਂ ਮਿਲਣੀ ਕੋਈ, ਕੁੜੀ ਦੀ ਨਾਨੀ ਨੇ ਸੀਰੀ ਨੂੰ ਆਖਿਆ। ਸੀਰੀ ਹੌਂਕਾ ਭਰ ਕੇ ਮੰਜੇ ਦੀਆਂ ਪੈਂਦਾਂ ਕੋਲੋਂ ਉੱਠ ਖੜ੍ਹਾ। ਕੁਲਵੰਤ ਕੌਰ ਦੀਆਂ ਅੱਖਾਂ ਵਿੱਚ ਜ਼ਹਿਰ ਉਤਰ ਆਈ। ਉਹ ਤਾਂ ਭਣੋਈਏ ਦਾ ਨਾਂ ਲੈਂਦੀ ਸੀ। ਕੁਲਵੰਤ ਕੁਰੇ, ਮੈਂ ਲੈ ਜਾਂ ਕੁੜੀ ਨੂੰ, ਜੇ ਤੈਥੋਂ ਨਹੀਂ ਪਲਦੀ? ਨਾਨੀ ਨੇ ਤੁਰਨ ਲੱਗੀ ਨੇ ਸੁਲਾਹ ਮਾਰੀ। ਨਹੀਂ ਚਾਚੀ ਜੀ, ਅਸੀਂ ਤਾਂ ਸਗੋਂ ਆਹਰ ਲੱਗੇ ਹੋਏ ਆਂ, ਕੁਲਵੰਤ ਕੌਰ ਨੇ ਜਵਾਬ ਦਿੱਤਾ। ਨਾਨੀ ਸੀਰੀ ਨੂੰ ਲੈ ਕੇ ਚਲੀ ਗਈ। ਕੁਲਵੰਤ ਕੌਰ ਨੇ ਦੇਹਲੀ ਉੱਤੇ ਬੈਠ ਕੇ ਮੱਥਾ ਫੜ ਲਿਆ। ਕੁੜੀ ਦੋ ਸਾਲ ਦੀ ਹੋ ਗਈ, ਤੁਰਨ ਲੱਗ ਪਈ। ਭੱਜੀ ਭੱਜੀ ਫਿਰਦੀ, ਭੱਜੀ ਫਿਰਦੀ ਡਿੱਗ ਪੈਂਦੀ। ਪੂਰੇ ਪੂਰੇ ਵਾਲ, ਖੁੱਲ੍ਹੀ ਖੁੱਲ੍ਹੀ ਫਰਾਕ, ਨਿੱਕਾ ਨਿੱਕਾ ਬੋਲਦੀ, ਨਿੱਕਾ ਨਿੱਕਾ ਹੱਸਦੀ, ਬਾਵੇ ਵਰਗੀ। ਅਜੀਤ, ਉੱਠ ਧਰਤੀ ਤੋਂ, ਫਰਾਕ ਗੰਦੀ ਹੋ ਜੂ। ਜੀਤੀਏ, ਖਸਮਾਂ ਖਾਣੀਏ, ਚੱਪਲਾਂ ਕਿੱਥੇ ਸੁੱਟ ਆਈ? ਜੀਤੀ, ਤੇਰਾ ਵਿਆਹ ਕਰ ਦੀਏ? ਕਰ ਦੇ, ਕਿਹਦੇ ਨਾਲ? ਰੱਬ ਨਾਲ। ਕੁਲਵੰਤ ਕੌਰ ਦਾ ਜੀਅ ਪਰਚਿਆ ਹੋਇਆ ਸੀ ਇੱਕ ਗੱਲੋਂ, ਪਰ ਉਹ ਬਹੁਤ ਦੁਖੀ ਸੀ ਸਦੀਕਾਂ ਦਾ। ਉਹ ਕੀ ਕਰੇ? ਸਦੀਕਾਂ ਚੁੱਪਚਾਪ ਰਹਿੰਦੀ, ਹੱਸਣਾ ਤਾਂ ਜਿਵੇਂ ਉਹ ਕਦੋਂ ਦਾ ਭੁੱਲ ਚੁੱਕੀ ਸੀ। ਉਹ ਸਵਾਰ ਕੇ ਗੱਲ ਨਹੀਂ ਸੀ ਕਰਦੀ, ਬੋਲਦੀ ਤਾਂ ਗੱਲ ਕੀ ਹੁੰਦੀ। ਨਿਗਾਹ ਉਸਦੀ ਕਿਤੇ ਹੁੰਦੀ। ਉਸ ਦਾ ਚਿਹਰਾ ਓਪਰਾ ਹੋ ਗਿਆ ਸੀ, ਉਸ ਦੀਆਂ ਅੱਖਾਂ ਓਪਰੀਆਂ ਹੋ ਗਈਆਂ ਸਨ। ਉਸ ਦਾ ਉੱਠਣ ਬੈਠਣ ਉਹ ਨਹੀਂ ਸੀ ਰਿਹਾ। ਕੁਲਵੰਤ ਕੌਰ ਉਸ ਨੂੰ ਪੁੱਛਦੀ, ਨੀ ਤੂੰ ਨਿੱਘਰਦੀ ਕਿਉਂ ਜਾਨੀ ਏਂ? ਸਦੀਕਾਂ ਕੁਝ ਨਾ ਬੋਲਦੀ। ਗੁਰਕਿਰਪਾਲ ਸਿੰਘ ਨੂੰ ਪਤਾ ਨਹੀਂ ਕੀ ਹੋ ਗਿਆ ਸੀ। ਹੁਣ ਉਹ ਅਜੀਤ ਨੂੰ ਬੁਲਾਉਂਦਾ, ਉਸ ਨਾਲ ਖੇਡਦਾ ਤਾਂ ਇਉਂ ਲੱਗਦਾ ਜਿਵੇਂ ਉਤਲੇ ਮਨੋਂ ਬੋਲਦਾ ਹੋਵੇ। ਉਸ ਦੇ ਬੋਲ ਵਿੱਚ ਜਿਵੇਂ ਬਰਕਤ ਨਾ ਰਹੀ ਹੋਵੇ। ਆਪੂ ਜੀ ਕਹਿ ਕੇ ਅਜੀਤ ਜਦ ਉਸ ਵੱਲ ਬਾਹਾਂ ਖੜ੍ਹੀਆਂ ਕਰਦੀ ਤਾਂ ਇੱਕ ਬਿੰਦ ਉਸ ਦੀਆਂ ਅੱਖਾਂ ਵਿੱਚ ਚਮਕ ਪੈ ਜਾਂਦੀ, ਪਰ ਉਹ ਚਮਕ ਚਿਰਜੀਵੀ ਨਹੀਂ ਸੀ ਹੁੰਦੀ। ਚਮਕ ਦਾ ਰੰਗ ਹੌਲੀ-ਹੌਲੀ ਖੁਰ ਕੇ ਉਦਾਸੀ ਵਿੱਚ ਬਦਲ ਜਾਂਦਾ। ਉਸ ਦੀਆਂ ਅੱਖਾਂ ਵਿੱਚ ਇਹ ਉਦਾਸੀ ਪਤਾ ਨਹੀਂ ਕਾਹਦੀ ਉਤਰ ਆਉਂਦੀ ਸੀ। ਉਹ ਹਰ ਵੇਲੇ ਮਸੂਸਿਆ ਜਿਹਾ ਰਹਿੰਦਾ। ਉਹ ਸ਼ਿਕਾਰ ਖੇਡਣ ਹੁਣ ਕਦੇ-ਕਦੇ ਹੀ ਜਾਂਦਾ। ਘਰ ਦੀ ਸ਼ਰਾਬ ਕੱਢੀ ਨੂੰ ਵੀ ਛੇ ਮਹੀਨੇ ਹੋ ਗਏ ਸਨ। ਸ਼ਰਾਬੀਆਂ ਦੀ ਢਾਣੀ ਵਿੱਚ ਬਹਿ ਕੇ ਹੁਣ ਉਹ ਪੀਂਦਾ ਵੀ ਨਹੀਂ ਸੀ। ਠੇਕੇ ਦੀ ਇੱਕ ਬੋਤਲ ਲੈ ਆਉਂਦਾ ਤੇ ਸੱਤ ਅੱਠ ਦਿਨ ਲੰਘਾ ਦਿੰਦਾ। ਆਥਣੇ ਰੋਟੀ ਖਾਣ ਤੋਂ ਪਹਿਲਾਂ ਬਸ ਇੱਕ ਪੈਗ, ਨਰੋਆ ਜਿਹਾ। ਆਥਣੇ ਨਹਿਰ ਦੀ ਪਟੜੀ ਉੱਤੇ ਸੈਰ ਕਰਨ ਜਾਂਦਾ ਤਾਂ ਘੱਟ ਵੱਧ ਹੀ ਕਿਸੇ ਨਾਲ ਗੱਲ ਕਰਦਾ। ਦਿਨ ਵੇਲੇ ਕਿਤੇ ਨਹੀਂ ਸੀ ਜਾਂਦਾ। ਸਾਰਾ ਸਾਰਾ ਦਿਨ ਅੰਦਰ ਪਿਆ ਰਹਿੰਦਾ ਤੇ ਉਬਾਸੀਆਂ ਲੈਂਦਾ ਰਹਿੰਦਾ। ਉਲਟਵੀਂ ਦਾੜ੍ਹੀ ਛੱਡ ਕੇ ਹੁਣ ਤਾਂ ਬਸ ਲਸੂੜੀ ਪੱਗ ਹੀ ਨਿੱਤੋਂ ਰੱਖਦਾ।
ਥੱਲੇ ਦੀ ਚਿੱਟੀ ਫਿਫਟੀ, ਚਿੱਟੇ ਘੁੱਟਵੇਂ ਪਜਾਮੇ ਨਾਲ ਕਲੀਆਂ ਵਾਲਾ ਟਸਰੀ ਕੁੜਤਾ ਉਸ ਦਾ ਨਿੱਤ ਦਾ ਪਹਿਰਾਵਾ ਸੀ। ਕਾਲੇ ਬੂਟਾਂ ਦੇ ਤਸਮੇ ਹੁਣ ਉਹ ਨਿੱਤ ਨਹੀਂ ਸੀ ਬੰਨ੍ਹਦਾ ਖੋਲ੍ਹਦਾ। ਤਸਮੇ ਢਿਲਕਵੇਂ ਜਿਹੇ ਬੰਨ੍ਹ ਲੈਂਦਾ। ਬੂਟਾਂ ਨੂੰ ਉਵੇਂ ਜਿਵੇਂ ਪਾ ਲੈਂਦਾ, ਉਵੇਂ ਜਿਵੇਂ ਲਾਹ ਦਿੰਦਾ। ਇੱਕ ਦਿਨ ਆਥਣ ਦੀ ਰੋਟੀ ਖਾ ਕੇ ਗੁਰਕਿਰਪਾਲ ਸਿੰਘ ਅੰਦਰਲੇ ਕਮਰੇ ਵਿੱਚ ਜਾ ਪਿਆ। ਪੈਣ ਸਾਰ ਸੌਂ ਗਿਆ। ਕੁਲਵੰਤ ਕੌਰ ਨੇ ਰੋਟੀ ਖਾ ਲਈ ਤੇ ਉਹ ਅਜੀਤ ਨੂੰ ਦੁੱਧ ਪਿਆ ਕੇ ਸਵਾ ਰਹੀ ਸੀ। ਅਜੀਤ ਸੌਂ ਨਹੀਂ ਸੀ ਰਹੀ, ਉਹ ਰਿਹਾੜ ਪਈ ਹੋਈ ਸੀ। ਮੈਂ ਗੋਗੀ ਦਾ ਕੁੱਤਾ ਲੈਣਾ, ਕੁੱਤਾ ਕੁੱਤਾ ਕਰਦੀ ਰਹੀ ਤੇ ਫਿਰ ਉਸਨੇ ਪਾਣੀ ਮੰਗਿਆ। ਕੁਲਵੰਤ ਕੌਰ ਨੇ ਸਦੀਕਾ ਨੂੰ ਹਾਕ ਮਾਰੀ। ਸਦੀਕਾ ਨੇ ਜਵਾਬ ਦਿੱਤਾ ਕਿ ਉਸਦੇ ਹੱਥ ਸੁਆਹ ਨਾਲ ਲਿਬੜੇ ਹੋਏ ਨੇ, ਹੱਥ ਧੋ ਕੇ ਉਹ ਹੁਣੇ ਪਾਣੀ ਲਿਆ ਕੇ ਦਿੰਦੀ ਹੈ। ਕੁਲਵੰਤ ਕੌਰ ਨੇ ਫਿਰ ਹਾਕ ਮਾਰੀ। ਅਜੀਤ ਨੇ ਰੋ ਰੋ ਧਰਤੀ ਤਿਲ ਜਿੰਨੀ ਕਰ ਛੱਡੀ ਸੀ। ਸਦੀਕਾ ਨੇ ਫਿਰ ਜਵਾਬ ਦਿੱਤਾ ਕਿ ਉਸ ਦਾ ਇੱਕ ਭਾਂਡਾ ਬਸ ਰਹਿੰਦਾ ਹੈ ਮਾਂਜਣ ਵਾਲਾ। ਅਜੀਤ ਦਾ ਚੀਂਗ ਚਿਹਾੜਾ ਸੁਣ ਕੇ ਗੁਰਕਿਰਪਾਲ ਸਿੰਘ ਨੂੰ ਜਾਗ ਆ ਗਈ। ਉਹ ਗੁੱਸੇ ਵਿੱਚ ਕੜਕ ਕੇ ਬੋਲਿਆ, ਕਰਦੀ ਏਂ ਨਹੀਂ ਚੁੱਪ? ਕੁਲਵੰਤ ਕੌਰ ਆਪ ਹੀ ਮੰਜੇ ਉੱਤੋਂ ਉੱਠੀ, ਗਲਾਸ ਲੈਣ ਰਸੋਈ ਵਿੱਚ ਗਈ। ਉਸ ਨੇ ਦੇਖਿਆ ਕਿ ਸਦੀਕਾ ਦੇ ਹੱਥ ਵਿੱਚ ਇੱਕ ਗਲਾਸ ਫੜਿਆ ਹੋਇਆ ਹੈ ਤੇ ਉਹ ਗਲਾਸ ਵਿੱਚੋਂ ਦਵਾ-ਦਵ ਕੁਝ ਪੀ ਰਹੀ ਹੈ। ਪੀਣ ਵਾਲੀ ਚੀਜ਼ ਸ਼ਾਇਦ ਥੋੜ੍ਹੀ ਜਿਹੀ ਰਹਿ ਗਈ ਹੈ। ਕੁੜੇ, ਕਿੱਥੇ ਲਿਬੜੇ ਨੇ ਤੇਰੇ ਹੱਥ ਤੇ ਆਹ ਕੀ ਝੁਲਸੀ ਜਾਨੀ ਐ? ਤੈਨੂੰ ਬਹਾਨੇ ਬਣਾਉਣੇ ਕਿੱਥੋਂ ਆ ਗਏ? ਸਰਦਾਰ ਜੀ ਦਾ ਬਚਿਆ ਦੁੱਧ ਪਿਆ ਸੀ ਥੋੜ੍ਹਾ ਜਿਹਾ, ਮਖਿਆ ਐਵੇਂ ਬਦੀਨ ਹੋਊ, ਘੁੱਟ ਭਰ ਲਾਂ। ਗਲਾਸ ਵਿੱਚੋਂ ਆਖਰੀ ਘੁੱਟ ਭਰ ਕੇ ਸਦੀਕਾ ਬੋਲੀ। ਕੁਲਵੰਤ ਕੌਰ ਰਸੋਈ ਦੀ ਕਾਰਨਿਸ ਉੱਤੇ ਗਲਾਸ ਚੁੱਕਣ ਲੱਗੀ ਤਾਂ ਉਸ ਦੀ ਨਿਗਾਹ ਚੁੱਲ੍ਹੇ ਉੱਤੇ ਪੈ ਗਈ। ਚੁੱਲ੍ਹੇ ਦੇ ਓਟੇ ਨਾਲ ਛੋਟਾ ਟੋਪੀਆ ਪਿਆ ਸੀ। ਉਸ ਨੇ ਦੇਖਿਆ ਜਿਵੇਂ ਟੋਪੀਏ ਵਿੱਚ ਕੋਈ ਕਾਲੀ-ਕਾਲੀ ਚੀਜ਼ ਉਬਾਲੀ ਗਈ ਹੋਵੇ। ਉਸ ਨੇ ਕੋਡੀ ਹੋ ਕੇ ਟੋਪੀਏ ਵਿੱਚ ਹੱਥ ਪਾਇਆ ਤੇ ਟੋਹ ਕੇ ਦੇਖਿਆ। ਕੁੜੇ, ਆਹ ਛੁਹਾਰੇ ਕਿਉਂ ਉਬਾਲੇ ਨੇ ਕਿਸੇ ਨੇ? ਤੈਂ ਉਬਾਲੇ ਨੇ? ਛੁਹਾਰਿਆਂ ਤੋਂ ਬਿਨਾਂ ਉਨਾਬ ਦੇ ਬੇਰ ਸਨ, ਕਪਾਹ ਦੀਆਂ ਪੁਰਾਣੀਆਂ ਸਿੱਕਰੀਆਂ ਸਨ, ਦੋ ਤਿੰਨ ਰੋੜੀਆਂ ਗੁੜ ਦੀਆਂ ਸਨ। ਕੁਲਵੰਤ ਕੌਰ ਦੀ ਸਮਝ ਵਿੱਚ ਕੋਈ ਗੱਲ ਨਾ ਆਈ। ਕੋਈ ਗੱਲ ਉਸ ਦੀ ਸਮਝ ਵਿੱਚ ਆ ਵੀ ਗਈ, ਪਰ ਉਹ ਫਿਰ ਕੁਝ ਨਾ ਬੋਲੀ। ਸਦੀਕਾ ਨੂੰ ਉਸਨੇ ਕੁਝ ਨਾ ਕਿਹਾ, ਉਸ ਤੋਂ ਕੁਝ ਨਾ ਪੁੱਛਿਆ। ਪਾਣੀ ਦਾ ਗਲਾਸ ਲਿਆ ਤੇ ਅੰਦਰਲੇ ਕਮਰੇ ਵਿੱਚ ਆ ਗਈ। ਅਜੀਤ ਨੇ ਰੋ-ਰੋ ਆਪਣਾ ਬੁਰਾ ਹਾਲ ਕਰ ਲਿਆ ਸੀ। ਪਾਣੀ ਪੀਤਾ ਤੇ ਟਿਕ ਕੇ ਪੈ ਗਈ। ਕੁਲਵੰਤ ਕੌਰ ਉਸ ਨੂੰ ਥਾਪੜਦੀ ਰਹੀ। ਥੋੜ੍ਹੇ ਚਿਰ ਪਿੱਛੋਂ ਸਦੀਕਾ ਵੀ ਅੰਦਰ ਆਈ ਤੇ ਆਪਣਾ ਬਿਸਤਰਾ ਵਿਛਾ ਕੇ ਪੈ ਗਈ। ਅਜੀਤ ਤਾਂ ਸੌਂ ਗਈ, ਪਰ ਕੁਲਵੰਤ ਕੌਰ ਸਾਰੀ ਰਾਤ ਗੁਰਕਿਰਪਾਲ ਸਿੰਘ ਦੇ ਘੁਰਾੜੇ ਸੁਣਦੀ ਰਹੀ।
ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।